ਮੈਂ ਖੁਦ ਇੱਥੇ ਡਿੱਗਿਆ, ਮੇਰੇ ਗੋਡੇ ਤੇ ਸੱਟ ਲੱਗੀ ਹੋਈ ਹੈ।
Jalandhar City Live ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਲੋਨੀ ਸਵਾਗਤ ਕਰਦੀ ਹਾਂ। ਅਸੀਂ ਬੜੇ ਹੀ ਚਿਰਾਂ ਤੋਂ ਤੁਹਾਨੂੰ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਸੀ, ਜਲੰਧਰ ਸ਼ਹਿਰ ਦੀਆਂ ਤਸਵੀਰਾਂ ਦਿਖਾ ਰਹੇ ਸੀ, ਜਿੱਥੇ ਕਿ ਟੁੱਟੀਆਂ ਸੜਕਾਂ, ਕੂੜਾ ਤੇ ਗਾਰੇ ਦੀਆਂ ਸੜਕਾਂ ਵੀ ਤੁਹਾਨੂੰ ਦਿਖਾਈਆਂ ਤੇ ਨਾਲ ਹੀ ਬਾਰਿਸ਼ ਤੋਂ ਬਾਅਦ ਜਿਹੜਾ ਇੱਥੇ ਪਾਣੀ ਭਰਦਾ ਹੈ ਉਹ ਵੀ ਦਿਖਾਇਆ। ਪਰ ਬੜੇ ਹੀ ਚਿਰਾਂ ਤੋਂ ਇਹ ਵੀ ਸੁਣਨ ਨੂੰ ਆ ਰਿਹਾ ਸੀ ਕਿ ਸਿਰਫ ਜਲੰਧਰ ਹੀ ਨਹੀਂ ਬਲਕਿ ਜਲੰਧਰ ਤੋਂ ਜਿਹੜੇ ਬਾਹਰਲੇ ਖੇਤਰ ਹੈ, ਜਿਹੜੇ ਕਿ ਪਿੰਡ ਵਾਲੇ ਖੇਤਰ ਹੈ, ਉੱਥੇ ਵੀ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਹੈ ਸੜਕਾਂ ਦਾ, ਜਿੱਥੇ ਕਿ ਟੁੱਟੀਆਂ ਸੜਕਾਂ ਨੇ ਤੇ ਪਾਣੀ ਭਰਨ ਦੇ ਕਾਰਨ ਕਾਫੀ ਦਿਨ ਤੱਕ ਇੱਥੇ ਪਾਣੀ ਭਰਿਆ ਰਹਿੰਦਾ ਹੈ। ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ ਤੇ ਕੂੜਾ ਵੀ ਇੱਥੇ ਆਮ ਦੇਖਣ ਨੂੰ ਮਿਲ ਰਿਹਾ ਹੈ, ਜਗ੍ਹਾ ਜਗ੍ਹਾ ਫੈਲਿਆ ਹੋਇਆ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਕਾਰਨ ਇੱਥੇ ਆਮ ਜਿਹੜੇ ਜਨਤਾ ਹੈ ਉਹ ਵੀ ਸਾਡੇ ਨਾਲ ਜੁੜੀ ਹੈ, ਜਿਨ੍ਹਾਂ ਨੇ ਸਾਡੇ ਨਾਲ ਆਪਣੇ ਦੁੱਖ ਜਿਹੜੇ ਆ ਉਹ ਵੀ ਸਾਂਝੇ ਕੀਤੇ ਆ, ਉਹ ਵੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜਿੱਦਾਂ ਕਿ ਹੁਣ ਤੁਸੀਂ ਇਸ ਵਕਤ ਮੇਰੇ ਪਿੱਛੇ ਵੀ ਦੇਖ ਸਕਦੇ ਹੋ ਕਿ ਜਿਹੜੀ ਟ੍ਰੈਫਿਕ ਹੈ ਉਹ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ, ਸਿਰਫ ਔਰ ਸਿਰਫ ਇੱਥੇ ਟੁੱਟੀ ਹੋਈ ਸੜਕ ਦੇ ਕਾਰਨ ਤੇ ਜਿਹੜਾ ਪਾਣੀ ਇੱਥੇ ਭਰਿਆ ਹੋਇਆ ਹੈ, ਕਿਉਂਕਿ ਇੱਥੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਜਿਹੜਾ ਹੈ ਉਹ ਬਿਲਕੁਲ ਵੀ ਨਹੀਂ ਹੈ। ਸਾਹਮਣੇ ਹੀ ਰੇਲਵੇ ਕਲੋਨੀ ਹੈ ਜਿਸ ਦੇ ਸਾਹਮਣੇ ਇਹੋ ਜਿਹੇ ਹਾਲਾਤ ਜਿਹੜੇ ਆ ਉਹ ਬਣੇ ਹੋਏ ਹੈ। ਤੁਹਾਨੂੰ ਦੱਸ ਦਈਏ ਕਿ ਜਲੰਧਰ ਕੈਂਟ ਦਾ ਜਿਹੜਾ ਪਹਿਲਾ ਫਾਟਕ ਹੈ, ਮੇਨ ਫਾਟਕ ਹੈ, ਉਸ ਤੋਂ ਸਾਹਮਣੇ ਜਦੋਂ ਤੁਸੀਂ ਆਉਂਦੇ ਹੋ ਦਕੋਹਾ ਗੁਰਦੁਆਰੇ ਸਾਹਿਬ ਜੀ ਵੱਲ ਨੂੰ, ਤਾਂ ਉੱਥੇ ਤੁਹਾਨੂੰ ਇਹੋ ਜਿਹੀਆਂ ਸੜਕਾਂ ਦੇਖਣ ਨੂੰ ਮਿਲਣਗੀਆਂ ਜਿੱਥੇ ਉਹ ਲੋਕੀ ਜਿਹੜੀ ਸੰਗਤ ਹੈਗੀ ਹੈ ਉਹ ਬੜੇ ਹੀ ਚਾਵਾਂ ਦੇ ਨਾਲ ਮੱਥਾ ਟੇਕਣ ਲਈ ਜਾਂਦੀ, ਬਟ ਜਦੋਂ ਰਾਸਤੇ ਦੇ ਵਿੱਚ ਇਹ ਦੇਖਦੇ ਹੋਣੇ ਆ ਕਿ ਇਹੋ ਜਿਹੀ ਸੜਕ ਹੈ, ਇੰਨੀ ਗੰਦ ਤੋਂ ਉਹਨਾਂ ਨੂੰ ਨਿਕਲਣਾ ਪਵੇਗਾ ਤਾਂ ਉਹਨਾਂ ਤੇ ਕੀ ਗੁਜ਼ਰਦੀ ਹੋਏਗੀ। ਤੇ ਇਸ ਬਾਰੇ ਲੋਕਾਂ ਦਾ ਕੀ ਕਹਿਣਾ ਹੈ ਜਿਨ੍ਹਾਂ ਨੇ ਸਾਡੇ ਨਾਲ ਆਪਣੇ ਦੁੱਖ ਸਾਂਝੇ ਕੀਤੇ ਆ, ਆਓ ਸੁਣਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਇੱਥੇ ਦੇ ਸੜਕਾਂ ਦੇ ਹਾਲਾਤਾਂ ਬਾਰੇ?
ਸੜਕਾਂ ਦੇ ਹਾਲਾਤ ਨਾ ਬਹੁਤ ਖਰਾਬ ਹੋ ਗਏ ਆ। ਅੱਜ ਤੋਂ ਕੁਝ ਦਿਨ ਪਹਿਲਾਂ ਅਸੀਂ ਪ੍ਰੈਸ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਇਹਦੀ ਇਹ ਪਾ ਚੁੱਕੇ ਆ, ਵੀਡੀਓ ਪਾ ਚੁੱਕੇ ਆ। ਉਸ ਦਾ ਅਸਰ ਇਹ ਥੋੜਾ ਜਿਹਾ ਹੋਇਆ, ਨਾਲਾ ਜਿਹਾ ਕਢਾਇਆ ਇਹਨਾਂ ਨੇ। ਜਿਹੜਾ ਪਾਣੀ ਆ ਨਾ ਜਿਹੜਾ ਇਹਦਾ ਇਹ ਸੀਵਰੇਜ ਦਾ ਪਾਣੀ, ਇਹਨਾਂ ਨੇ ਪ੍ਰਬੰਧ ਨਹੀਂ ਕੋਈ ਵੀ ਕੀਤਾ ਇਹਨੂੰ ਕੱਢਣ ਵਾਸਤੇ, ਕਿਉਂਕਿ ਲੋਕਾਂ ਨੂੰ ਬੜੀ ਔਖਿਆਈ ਹੋ ਰਹੀ ਆ। ਹਾਲਾਤ ਕੋਈ ਵੀ ਹਾਦਸਾ ਜਿਹੜਾ ਆ ਆ ਸਕਦਾ ਆ, ਕੋਈ ਸਿਆਣਾ ਬੰਦਾ ਜਾਂ ਅਪਾਹਜ ਆਦਮੀ ਜਾਂ ਕੋਈ ਬੱਚਾ ਇਹ ਇਹਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ, ਹਨਾ। ਅਸੀਂ ਪਹਿਲਾਂ ਕਾਰਪੋਰੇਸ਼ਨ ਦੇ ਸੀਨੀਅਰ ਅਧਿਕਾਰੀਆਂ ਨੂੰ, ਜਿਹੜੇ ਇੱਥੇ ਦੇ ਡੀਸੀ ਸਾਹਿਬ ਨੂੰ ਵੀ ਅਸੀਂ ਇਹਦੇ ਸੋਸ਼ਲ ਮੀਡੀਆ ਦੇ ਵਿੱਚ ਮੰਗ ਕਰ ਚੁੱਕੇ ਹਾਂ ਅਸੀਂ ਵੀ ਇਹਦਾ ਜਿਹੜਾ ਛੇਤੀ ਤੋਂ ਛੇਤੀ ਜਿਹੜਾ ਹੱਲ ਜਿਹੜਾ ਹੋਣਾ ਚਾਹੀਦਾ ਆ। ਇਸ ਇਲਾਕੇ ਦੇ ਵਿੱਚ ਜਿਹੜੇ ਸੀਵਰੇਜ ਦਾ ਜਿਹੜਾ ਹਾਲ ਹੈ ਨਾ, ਸਭ ਤੋਂ ਮਾੜਾ ਹੈ। ਜਿਹੜਾ ਸਾਰੇ ਦਕੋਏ ਦਾ, ਰਾਮਾ ਮੰਡੀ ਦਾ ਜਿਹੜਾ ਸੀਵਰੇਜ ਆ ਜਿਹੜਾ ਇਹ ਇਹ ਮੰਨਦਾ, ਇਹ ਜਿਹੜਾ ਪਾਣੀ ਕਿਸੇ ਪਾਸੇ ਵੀ ਨਹੀਂ ਜਾਂਦਾ। ਲੋਕਾਂ ਨੂੰ ਬਿਮਾਰੀ ਦਾ ਸਾਹਮਣਾ ਕਰ ਰਿਹਾ ਕਰਨਾ ਪੈ ਰਿਹਾ ਆ। ਉਹਦੇ ਤੋਂ ਬਾਅਦ ਬੱਚੇ ਬਿਮਾਰ ਹੈਗੇ ਆ। ਪਾਣੀ ਜਿਹੜਾ ਘਰਾਂ ਦੇ ਵਿੱਚ ਜਿਹੜਾ ਗੰਦਾ ਆ ਰਿਹਾ, ਟੂਟੀਆਂ ਰਾਹੀਂ ਜਿਹੜਾ ਪਾਣੀ ਆ। ਸਾਡੀ ਇਹ ਬੇਨਤੀ ਆ ਵੀ ਇਹਦਾ ਹੱਲ ਜਿਹੜਾ ਛੇਤੀ ਤੋਂ ਛੇਤੀ ਕਰਕੇ ਦਕੋਇਆ ਨਿਵਾਸੀ, ਰਾਮਾ ਮੰਡੀ ਨਿਵਾਸੀਆਂ ਨੂੰ ਜਿਹੜੀ ਰਾਹਤ ਜਿਹੜੀ ਹੈ ਦਵਾਈ ਜਾਵੇ। ਹਾਂਜੀ।
ਕਦੋਂ ਦੀ ਇਹ ਸੜਕ ਇੱਦਾਂ ਹੀ ਟੁੱਟੀ ਪਈ ਹੈ? ਕਦੋਂ ਦੀ ਇੱਥੇ ਪਾਣੀ ਇੱਦਾਂ ਹੀ ਭਰਦਾ ਰਹਿੰਦਾ?
ਇਹ ਜਦੋਂ ਨਾ ਨਵੀਂ ਇਹ ਆਪਣੇ ਇਹ ਆਮ ਆਦਮੀ ਪਾਰਟੀ ਦੀ ਦੇ ਕੌਂਸਲਰ ਜਦੋਂ ਸੱਤਾ ਦੇ ਵਿੱਚ ਆਏ ਆ, ਉਸ ਤੋਂ ਬਾਅਦ ਜਿਹੜੇ ਹਾਲਾਤ ਜਿਹੜੇ ਪੈਦਾ ਹੋਏ ਆ, ਇਹਦਾ ਪਤਾ ਨਹੀਂ ਕੀ ਕਾਰਨ ਆ, ਕਿਹੜਾ ਕੌਣ ਦੋਸ਼ੀ ਆ, ਜਾਂ ਪਹਿਲੇ ਵਾਲੇ ਦੋਸ਼ੀ ਆ ਚਾਹੇ ਹੁਣ ਵਾਲੇ ਦੋਸ਼ੀ ਆ, ਠੀਕ ਹੈ ਨਾ। ਇਹਦੇ ਵਿੱਚ ਅਸੀਂ ਤਾਂ ਇਹ ਆ, ਸਾਡਾ ਇਹਨਾਂ ਦੇ ਨਾਲ ਲੈਣਾ ਦੇਣਾ ਨਹੀਂ ਆ, ਜਿਹੜੀ ਸਮੱਸਿਆ ਆ ਇਹਦਾ ਹੱਲ ਕੀਤਾ ਜਾਵੇ।
ਅਸੀਂ ਦੇਖਿਆ ਹੁਣੇ ਕਿ ਕਾਫੀ ਗੱਡੀਆਂ ਜਿਹੜੀਆਂ ਉਹ ਪੱਥਰਾਂ ਤੋਂ ਅ, ਟਕਰਾ ਕੇ ਡਿੱਗਣ ਚੱਲੀਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ।
ਸਰਕਾਰ ਕੋਈ ਵੱਡੇ ਹਾਦਸੇ ਦਾ ਉਹ ਕਰ ਰਹੀ ਹੈ, ਇੰਤਜ਼ਾਰ ਕਰ ਰਹੀ ਹੈ?
ਇਹ ਇੰਤਜ਼ਾਰ ਹੀ ਹੋ ਰਿਹਾ ਆ, ਹਜੇ ਤਾਂ ਬਾਰਿਸ਼ ਹੋਣੀ ਆ ਜੀ। ਇਹ ਇਹ ਜਿਹੜਾ ਨਾ ਫਾਟਕ ਤੋਂ ਲੈ ਕੇ ਉਹ ਦੁਕਾਨਾਂ ਤਾਈਂ ਇਹ ਜਿਹੜਾ ਆ, ਇਹ ਮਤਲਬ ਲੰਗਰ ਦਾ ਜਿਹੜਾ ਤਿੰਨ ਜਾਂ ਚਾਰ ਫੁੱਟ ਜਿਹੜਾ ਪਾਣੀ ਖੜਾ ਹੋ ਜਾਂਦਾ, ਪਹਿਲਾਂ ਹੋਇਆ ਆ ਇਹ। ਜਿਹੜਾ ਹੁਣ ਬਾਰਿਸ਼ ਹਟੀ ਆ, ਘਟਿਆ ਥੋੜਾ ਜਿਹਾ ਇਹ। ਇਹਦੇ ਵਿੱਚ ਲੋਕਾਂ ਨੂੰ ਲੰਘਣ ਲਈ ਪਤਾ ਨਹੀਂ ਲੱਗ ਰਿਹਾ ਹੈਗਾ, ਠੀਕ ਹੈ ਨਾ। ਹਾਦਸੇ ਦਾ ਸ਼ਿਕਾਰ ਹੋ ਸਕਦੇ ਆ ਪੱਕਾ। ਜਿਹੜੇ ਇੱਥੇ ਦੇ ਕਾਰੋਬਾਰੀ ਆ, ਜਿਹੜੇ ਦੁਕਾਨਾਂ ਵਾਲੇ, ਰੇਹੜੀਆਂ ਵਾਲੇ ਆ, ਇਹਨਾਂ ਦਾ ਕਾਰੋਬਾਰ ਜਿਹੜਾ ਬੰਦ ਹੋ ਗਿਆ ਆ, ਠੀਕ ਹੈ ਨਾ।
ਇੱਥੇ ਦੇ ਹੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਇੱਥੇ ਦੇ ਰਹਿਣ ਵਾਲੇ ਆ।
ਤੁਹਾਡੇ ਘਰ ਵੀ ਮਤਲਬ ਇੱਥੇ ਦੇ ਗੰਦੇ ਪਾਣੀ ਦੇ ਕਾਰਨ ਸੀਵਰੇਜ ਦਾ ਪਾਣੀ ਆਂਦਾ ਹੈ?
ਨਹੀਂ ਨਹੀਂ, ਸੀਵਰੇਜ ਜਿਹੜੇ ਬਲੌਕ ਆ ਜੀ, ਬਲੌਕ ਆ, ਉਹ ਜਿਹੜੇ ਓਵਰ ਹੋ ਜਾਂਦੇ ਆ। ਜਿਹੜੇ ਇੱਥੇ ਦੀਆਂ ਗਲੀਆਂ ਦਾ ਵੀ ਹਾਲਾਤ ਇਹੋ ਜਿਹੇ ਹੀ ਆ। ਇਹ ਜਿਹੜੀਆਂ ਇੱਥੇ ਦੀਆਂ ਗਲੀਆਂ ਆ ਨਾ, ਉਹਨਾਂ ਦੇ ਹਾਲਾਤ ਵੀ ਇਹੋ ਜਿਹੇ ਆ। ਅਸੀਂ ਸੀਨੀਅਰ ਅਧਿਕਾਰੀਆਂ ਨੂੰ, ਇੱਥੇ ਦੇ ਸੀਨੀਅਰ ਆਪਣੇ ਡਿਪਟੀ ਮੇਅਰ ਆ ਇਸ ਏਰੀਏ ਦੇ ਜਿਹੜੇ ਜਿੱਤ ਕੇ ਗਏ ਆ, ਬਲਵੀਰ ਬਿੱਟੂ ਜੀ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਕਮਿਸ਼ਨਰ ਸਾਹਿਬ ਨੂੰ, ਕਾਰਪੋਰੇਸ਼ਨ ਦੇ ਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਵੀ ਇਹਦਾ ਹੱਲ ਜਿਹੜਾ ਕੱਢਿਆ ਜਾਵੇ, ਲੋਕਾਂ ਨੂੰ ਇਹਦੇ ਤੇ ਰਾਹਤ ਜਿਹੜੀ ਇਹ ਦਵਾਈ ਜਾਵੇ, ਠੀਕ ਹੈ ਨਾ। ਇਹ ਲੰਮਾ ਸਫ਼ਰ ਹੋ ਗਿਆ, ਇੰਨਾ ਟਾਈਮ ਨਹੀਂ ਹੋਣਾ ਚਾਹੀਦਾ। ਇਹ ਕੋਈ ਟਾਈਮ ਹੁੰਦਾ ਹੈ ਨਾ, ਕਾਫੀ ਲੰਮੇ ਸਫ਼ਰ ਤੋਂ ਜਿਹੜੀ ਸਥਿਤੀ ਹੈ ਇਉਂ ਦੀ ਇਉਂ ਬਣੀ ਹੈਗੀ ਆ। ਜਿਹੜੀ ਆ ਜਿਹੜੇ ਇਲਾਕੇ ਦੇ ਵਿੱਚ ਰਹਿੰਦੇ ਆ, ਆਹ ਜਿਹੜੇ ਮਹੱਲੇ ਵਾਲੇ, ਇਹਨਾਂ ਦੇ ਹਾਲਾਤ ਵੀ ਬੜੇ, ਇੱਥੋਂ ਲੈ ਕੇ ਆਪਣੇ ਸਕੂਲ ਤਾਈਂ, ਗਵਰਨਮੈਂਟ ਸਕੂਲ ਤਾਈਂ ਜਿਹੜੀ ਸਥਿਤੀ ਆ ਜਿਹੜੀ ਬੇਕਾਬੂ ਹੈ ਇਹ ਜਿਹੜੀ ਜੀ। ਹਾਂਜੀ।
ਤੁਸੀਂ ਨਗਰ ਨਿਗਮ ਦਫ਼ਤਰ ਨੂੰ ਮੰਗ ਪੱਤਰ ਪਾਇਆ ਹੈ ਇੱਥੇ ਦੇ ਹਾਲਾਤਾਂ ਬਾਰੇ?
ਨਹੀਂ ਸ਼ੋ ਨਹੀਂ, ਇੱਥੇ ਇੱਥੇ ਦੇ ਵੀਡੀਓ ਬਣਾ ਕੇ ਅਸੀਂ ਪਾਇਆ ਪਹਿਲਾਂ। ਸਾਡੇ ਨਾਲ ਸਟੂਡੈਂਟ ਫਰੰਟ punjab ਦੇ ਕਨਵੀਨਰ ਆਪਣੇ ਨਵਦੀਪ ਦਕੋਹਾ ਜੀ, ਉਹ ਵੀ ਸਾਡੇ ਨਾਲ ਸੀਗੇ, ਉਹਨਾਂ ਦੇ ਅਸੀਂ ਇਕੱਠੇ ਵੀਡੀਓ ਪਾਈ ਸੀਗੀ। ਅਸੀਂ ਇਹ ਬੇਨਤੀ ਕੀਤੀ ਆ, ਸਾਡਾ ਮਤਲਬ ਇਹਨਾਂ ਦੇ ਜਿਹੜੇ ਅਧਿਕਾਰੀਆਂ ਦੇ ਨਾਲ ਜਾਂ ਕੌਂਸਲਰਾਂ ਦੇ ਨਾਲ, ਜਿਹੜਾ ਚਾਹੇ ਕਾਂਗਰਸ ਦੇ ਆ ਚਾਹੇ ਆਮ ਆਦਮੀ ਪਾਰਟੀ ਦੇ, ਇਹਨਾਂ ਦੇ ਨਾਲ ਸਾਡਾ ਕੋਈ ਨਹੀਂ, ਇਹਨਾਂ ਦੇ ਨਾਲ ਸਾਨੂੰ ਜਿਹੜਾ ਮਸਲੇ ਦਾ ਹੱਲ ਹੋਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਕੇਸ਼ ਵਰਮਾ, ਮੈਂ ਇੱਕੀ ਮਾਡਰਨ ਸਟੇਟ 'ਚ ਰਹਿੰਦਾ।
ਇਸ ਸੜਕ ਤੇ ਤੁਹਾਡੇ ਨਾਲ ਕੀ ਹਾਦਸਾ ਹੋਇਆ?
ਪਹਿਲਾਂ ਤਾਂ ਇਹ ਹੈ ਕਿ ਇਹ ਦੋ ਮਹੀਨੇ ਹੋ ਗਏ ਹੈਗੇ ਆ ਕਿ ਇਹ ਸੜਕ ਤੇ ਜਦੋਂ ਵੀ ਬਰਸਾਤ ਆਉਂਦੀ ਹੈ, ਬਰਸਾਤ ਤੋਂ ਬਾਅਦ ਵੀ ਪਾਣੀ ਇੱਥੇ ਖੜਾ ਹੀ ਰਿਹਾ। ਸਾਡੇ ਏਰੀਏ ਦੇ ਜਿਹੜੇ ਕਾਉਂਸਲਰ ਸਾਹਿਬ ਸੀਗੇ, ਉਹਨਾਂ ਨੇ ਕਈ ਵਾਰੀ ਐਫਰਟਸ ਕੀਤੀ, ਪਾਣੀ ਕਢਾਇਆ, ਟਰੈਕਟਰਾਂ ਨਾਲ ਵੀ ਕਢਾਇਆ, ਕਾਫੀ, ਲੇਕਿਨ ਬਸ ਉਨੇ ਕੇ ਟਾਈਮ ਵੀ ਨਿਕਲਦਾ ਪਾਣੀ, ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਪਾਣੀ। ਤੁਸੀਂ ਹੁਣ ਵੀ ਦੇਖੋਗੇ ਕਿ ਪਾਣੀ ਇੱਥੇ ਆ ਸਾਰਾ ਖੜਾ ਹੈਗਾ। ਤੇ ਸਾਡੇ ਆਉਣ ਜਾਣ ਦਾ ਡੇਲੀ ਦਾ ਚਾਰ ਪੰਜ ਵਾਰੀ ਅਸੀਂ ਇੱਥੋਂ ਲੰਘਦੇ ਹੈਗੇ ਆ। ਮੈਂ ਖੁਦ ਇੱਥੇ ਡਿੱਗਿਆ, ਮੇਰੇ ਗੋਡੇ ਤੇ ਸੱਟ ਲੱਗੀ ਹੋਈ ਹੈ। ਸਾਡੀ ਗੁਆਂਢਣ ਉਹ ਡਿੱਗੀ ਇੱਧਰਲੇ ਪਾਸੇ, ਠੀਕ ਹੈ, ਉਹਦੀ ਕਮਰ ਤੇ ਸੱਟ ਲੱਗ ਗਈ ਹੈ। ਕਿ ਇਦਾਂ ਹੀ ਸਾਡੇ ਪ- ਚਲੋ ਇਹ ਤਾਂ ਮੈਂ ਜਿਹਨਾਂ ਨੂੰ ਜਾਣਦਾ ਮੈਂ ਉਹਨਾਂ ਦਾ ਦੱਸਤਾ ਹੈਗਾ, ਹੋਰ ਵੀ ਜਿਹੜੀ ਪਬਲਿਕ ਡੇਲੀ ਇੱਥੋਂ ਆਉਂਦੀ ਜਾਂਦੀ ਉਹਨਾਂ ਨਾਲ ਕੀ ਕੀ ਵਾ- ਹਾਦਸਾ ਵਾਪਰਦਾ ਹੋਊਗਾ, ਇਹਦੇ ਬਾਰੇ ਤਾਂ ਮੈਨੂੰ ਨਹੀਂ ਨਾ ਪਤਾ, ਠੀਕ ਹੈ ਨਾ। ਮੇਰੀ ਤਾਂ ਸਰਕਾਰ ਅੱਗੇ, ਆਪਣੇ ਕਾਉਂਸਲਰ ਸਾਹਿਬ ਅੱਗੇ ਇਹੀ ਬੇਨਤੀ ਹੈ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ ਤਾਂ ਕਿ ਕੋਈ ਹੋਰ ਪਬਲਿਕ ਦੇ ਨਾਲ ਇਸ ਤਰ੍ਹਾਂ ਦਾ ਅ, ਹਾਦਸਾ ਨਾ ਵਾਪਰੇ।
ਜਿੱਦਾਂ ਕਿ ਦੇਖਿਆ ਜਾ ਸਕਦਾ ਹੈ ਕਿ ਹਲੇ ਦੋ ਦਿਨ ਪਹਿਲਾਂ ਹੀ ਜਲੰਧਰ ਦੇ ਵਿੱਚ ਬਾਰਿਸ਼ ਹੋਈ ਹੈ ਤੇ ਦੋ ਦਿਨ ਬਾਅਦ ਹਜੇ ਵੀ ਇੰਨਾ ਪਾਣੀ ਇੱਥੇ ਖੜਾ ਹੋਇਆ ਹੈ।
ਦੋ ਇਹ ਤਾਂ ਦੋ ਦੋ ਮਹੀਨੇ ਤੋਂ ਹੈ ਤੇ ਦੋ ਦਿਨ ਦੀ ਨਹੀਂ, ਮੈਂ ਰੋਜ਼ ਹੀ ਇੱਦਾਂ ਰਹਿੰਦਾ।
ਰੋਜ਼ ਹੀ ਇੱਦਾਂ ਹੀ ਰਹਿੰਦਾ ਹੈ।
ਥੋੜਾ ਇਸ ਏਰੀਏ 'ਚ ਥੋੜਾ ਜਿਹਾ ਘਟਿਆ ਕਿਉਂਕਿ ਆਹ ਨਾਲਾ ਜਿਹਾ ਬਣਾਇਆ ਹੈਗਾ ਇਹਨਾਂ ਨੇ, ਰੇਲਵੇ ਵਾਲਿਆਂ ਨੇ, ਥੋੜਾ ਜਿਹਾ ਪਾਣੀ ਡਿਵਾਈਡ ਹੋਇਆ। ਲੇਕਿਨ ਆਹ ਦੇਖ ਲਓ, ਇੱਥੇ ਬਜਰੀ ਦੇ ਨਾਲ ਇੱਥੇ ਕਾਫੀ ਖੱਡੇ ਪੈ ਗਏ ਹੈਗੇ ਆ। ਬਜਰੀ ਹੁਣ ਸਲਿੱਪ ਮਾਰਦੀ ਹੈ ਮੋਟਰ ਸਕੂਟਰ, ਮੋਟਰਸਾਈਕਲ, ਸਾਈਕਲ ਦੇ। ਕਾਰ ਵਾਲੇ ਤਾਂ ਚਲੋ ਲੰਘ ਜਾਂਦੇ ਹੈਗੇ ਆ। ਹੂੰ
ਜਿਹੜੀ ਇਹ ਨਾਲ ਕਲੋਨੀ ਹੈ, ਇਹ ਸਰਕਾਰੀ ਕਲੋਨੀ ਹੈ?
ਸਰਕਾਰੀ ਕਿੱਦਾਂ ਅਪਰੂਵਡ ਹੈ, ਹਾਂ, ਨਕਸ਼ਾ ਸਾਡਾ ਪਾਸ ਹੈ।
ਠੀਕ ਹੈ। ਤੇ ਜਿਹੜੀ ਇਹ ਨਾਲੀ ਜਿਹੜੀ ਕੱਢੀ ਹੋਈ ਹੈ, ਨਾਲਾ ਜਿਹੜਾ ਕੱਢਿਆ ਹੋਇਆ ਵਾ, ਰੇਲਵੇ ਨੇ ਕੱਢਿਆ ਹੈ।
ਹਾਂ, ਇਹ ਰੇਲਵੇ ਨੇ ਕੱਢਿਆ। ਹੂੰ ਇੱਥੇ ਕੁਛ ਨਹੀਂ ਨਹੀਂ ਸੀਗਾ, ਕੋਈ ਪਾਣੀ ਦਾ ਨਿਕਾਸ ਨਹੀਂ ਸੀਗਾ।
ਉਸ ਤੋਂ ਪਹਿਲਾਂ ਇੱਥੇ ਕੋਈ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਸੀ।
ਹਾਂਜੀ,
ਤੇ ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਦੋ ਮਹੀਨੇ ਪਹਿਲੇ ਇਹ ਸਾਰਾ ਚੱਲਦਾ ਆ ਰਿਹਾ ਹੈ, ਉਸ ਤੋਂ ਪਹਿਲਾਂ ਕੀ ਇੱਥੇ ਸਾਰਾ ਕੁਝ ਸਹੀ ਸੀ?
ਚੱਲਦਾ ਆ ਰਿਹਾ ਹੈ। ਪਹਿਲਾਂ ਸਹੀ ਸੀਗਾ, ਸਹੀ ਸੀਗਾ।
ਤੇ ਇਹਦਾ ਕਾਰਨ ਕੀ ਰਿਹਾ ਹੈ?
ਕਾਰਨ ਇਹਦੀ ਨਿਕਾਸੀ ਆ ਪਾਣੀ ਦੀ,
ਨਿਕਾਸੀ ਦਾ ਪ੍ਰਬੰਧ ਨਹੀਂ ਹੈ।
ਪ੍ਰਬੰਧ ਪ੍ਰੋਪਰ ਨਹੀਂ ਹੈ। ਹਾਂਜੀ,
ਜੀ, ਤੁਸੀਂ ਕਿਸੇ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ, ਕਾਉਂਸਲਰ ਨੂੰ ਜਾਂ ਫਿਰ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਨੇ?
ਸਾਡੇ ਜਿਹੜੇ ਏਰੀਏ ਦੇ ਬੰਦੇ ਆ ਉਹਨਾਂ ਨੇ ਆਨਲਾਈਨ ਕੰਪਲੇਂਟਾਂ ਵੀ ਪਾਈਆਂ, ਕਾਉਂਸਲਰ ਨੂੰ ਬਹੁਤ ਵਾਰੀ ਕਿਹਾ ਹੈਗਾ, ਠੀਕ ਹੈ, ਲੇਕਿਨ ਉਹ ਵਿਚਾਰਾ ਆਂਦਾ ਹੈਗਾ, ਟਰੈਕਟਰ ਨਾਲ ਪਾਣੀ ਕਢਾ ਜਾਂਦਾ, ਲੇਕਿਨ ਟਰੈਕਟਰ ਨਾਲ ਪਾਣੀ ਕਢਾਉਣ ਦਾ ਕੋਈ ਪ੍ਰੋਪਰ ਹੱਲ ਨਹੀਂ ਹੈਗਾ, ਪਰਮਾਨੈਂਟ ਹੱਲ ਨਹੀਂ। ਮੈਂ ਖੁਦ ਕਿਹਾ ਆਪਣੇ ਏਰੀਏ ਦੇ ਕਾਉਂਸਲਰ ਨੂੰ, ਸਰਦਾਰ ਬਲਵੀਰ ਸਿੰਘ ਬਿੱਟੂ ਨੂੰ, ਮੈਂ ਇੱਥੇ ਹੀ ਖੜੇ ਸੀ, ਉਹ ਖੜ ਕੇ ਪਾਣੀ ਕਢਾ ਰਹੇ ਸੀ। ਉਹਨਾਂ ਨੇ ਬਹੁਤ ਐਫਰਟਸ ਕੀਤੀ, ਇਹ ਨਹੀਂ ਵੀ ਉਹਨਾਂ ਨੇ ਐਫਰਟਸ ਨਹੀਂ ਕੀਤੀ, ਐਫਰਟਸ ਬਹੁਤ ਕੀਤੀ, ਲੇਕਿਨ ਇਹਦਾ ਕੋਈ ਪ੍ਰੋਪਰ ਹੱਲ ਨਹੀਂ ਨਿਕਲ ਰਿਹਾ। ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਇਹਦਾ ਕਿਤੇ ਪ੍ਰੋਪਰ ਹੱਲ ਕੱਢਿਆ ਜਾਵੇ ਤਾਂ ਕਿ ਆਮ ਜਨਤਾ ਨੂੰ ਪਰੇਸ਼ਾਨੀ ਨਾ ਹੋਵੇ। ਇਹ ਦਕੋਏ ਦਾ ਇੱਕ ਮੇਨ ਐਂਟਰੈਂਸ ਹੈ, ਜੇ ਮੇਨ ਐਂਟਰੈਂਸ ਹੀ ਗੰਦੀ ਹੋਊਗੀ ਤੇ ਤੁਸੀਂ ਉਹ ਲੋਕ ਸੋਚੋਗੇ ਕਿ ਅੱਗੇ ਕੀ ਹਾਲ ਹੋਊਗਾ।
ਆਨਲਾਈਨ ਕੰਪਲੇਂਟ ਤੋਂ ਇਲਾਵਾ ਤੁਸੀਂ ਆਪ ਜਾ ਕੇ ਨਗਰ ਨਿਗਮ ਦਫ਼ਤਰ ਜਾਂ ਫਿਰ ਡੀਸੀ ਦਫ਼ਤਰ ਨੂੰ ਮੰਗ ਪੱਤਰ ਪਾਇਆ ਹੈ,
ਨਹੀਂ, ਮੈਂ ਨਹੀਂ ਗਿਆ ਕਿਉਂਕਿ ਮੈਂ ਆਪਣੇ ਕੰਮ ਤੇ ਵੀ ਜਾਣਿਆ।
ਜਾਂ ਫਿਰ ਤੁਹਾਡੇ ਕਲੋਨੀ ਵਾਲਿਆਂ ਨੇ ਕਿਸੇ ਨੇ ਵੀ?
ਕਲੋਨੀ ਵਾਲੇ ਗਏ ਹੈ, ਦਕੋਏ ਦੇ ਬੰਦੇ ਗਏ ਆ, ਦਕੋਏ ਦੇ ਜਿਹੜੇ ਪਹਿਲੇ ਜਿਹੜੇ ਕਾਉਂਸਲਰ ਸੀਗੇ, ਉਹਨਾਂ ਨੇ ਵੀ ਕੰਪਲੇਂਟਾਂ ਪਾਈਆਂ।
ਸਾਡੇ ਨਾਲ ਇੱਕ ਹੋਰ ਨਗਰ ਨਿਵਾਸੀ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਇੱਥੇ ਦੇ ਸੜਕ ਦੇ ਹਾਲਾਤਾਂ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਅ, ਮੈਂ ਸਤਿੰਦਰ ਕੌਰ ਹਾਂ ਜੀ।
ਜੀ, ਕੀ ਕਹਿਣਾ ਚਾਹੋਗੇ ਤੁਸੀਂ ਇੱਥੇ ਦੇ ਹਾਲਾਤਾਂ ਬਾਰੇ?
ਮੈਮ, ਵੈਸੇ ਤਾਂ ਇੱਥੇ ਦੇ ਹਾਲਾਤ ਬਾਰੇ ਬਹੁਤ ਕੁਝ ਕਹਿਣ ਨੂੰ ਹੈ ਹੀ ਨਹੀਂ। ਹਾਲਾਤ ਦੇਖਣ ਤੋਂ ਬਾਅਦ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਏਰੀਆ ਜਿਹੜਾ ਹੈਗਾ, ਇਹ ਅ, ਮਤਲਬ ਹੁਣ ਕਾਬਿਲ ਹੀ ਨਹੀਂ ਹੈ ਕਿ ਇੱਥੇ ਅੱਛੇ ਤਰੀਕੇ ਨਾਲ ਰਿਹਾ ਜਾ ਸਕੇ। ਮੈਂ ਰੋਜ਼ ਸਵੇਰੇ ਜਦੋਂ ਆਪਣੇ ਵਰਕ ਪਲੇਸ ਤੇ ਜਾਂਦੀ ਹਾਂ, ਰਸਤੇ ਵਿੱਚ ਛੋਟੇ ਛੋਟੇ ਬੱਚੇ, ਮੇਬੀ ਦਕੋਏ ਸਕੂਲ 'ਚ ਹੀ ਉਹ ਪੜ੍ਹਦੇ ਹੋਣੇ, ਸਰਕਾਰੀ ਸਕੂਲ 'ਚ, ਉਹ ਬੱਚੇ ਜਦੋਂ ਇੱਥੋਂ ਲੰਘਦੇ ਆ ਔਰ ਜਿਹੜੀ ਸਾਡੀ ਪਿਛਲੀ ਵੀ ਗਲੀ ਹੈਗੀ ਹੈ, ਉੱਥੋਂ ਲੰਘਦੇ ਆ, ਇੰਨਾ ਇੰਨਾ ਪਾਣੀ ਹੁੰਦਾ, ਅੱਧੇ ਬੱਚੇ ਤਾਂ ਵਿਚਾਰੇ ਆਪਣੀਆਂ ਪੈਂਟਾਂ ਉੱਤੇ ਕਰਕੇ, ਅੱਧੇ ਪਾਣੀ ਦੇ ਵਿੱਚ ਡਿੱਗੇ ਹੋਏ ਹੁੰਦੇ ਆ। ਔਰ ਉਹਨਾਂ ਦੇ ਜਿਹੜੇ ਨਾਲ ਦੇ ਬੱਚੇ ਹੁੰਦੇ ਆ, ਕੋਈ ਚੱਕ ਰਿਹਾ ਹੁੰਦਾ, ਕੋਈ ਸਕ- ਅ, ਸਾਈਕਲ ਪੁਸ਼ ਕਰ ਰਿਹਾ ਹੁੰਦਾ ਤੇ ਗੰਦੀ ਗਿੱਲੀ ਯੂਨੀਫਾਰਮ ਔਰ ਪੈਰ, ਔਰ ਤਕਰੀਬਨ ਮੈਨੂੰ ਲੱਗਦਾ ਵੀ ਜੇ ਤੁਸੀਂ ਜਾ ਕੇ ਵੀ ਦੇਖੋ ਨਾ ਕਿਤੇ, ਤੇ ਉਹਨਾਂ ਦੇ ਪੈਰਾਂ ਤੇ ਐਲਰਜੀ ਔਰ ਵਾਈਟ ਵਾਈਟ ਹੋਏ ਹੋਏ ਹੈ। ਔਰ ਸਕੂਲ ਦੇ ਅੱਧ ਤੋਂ ਵੱਧ ਬੱਚੇ ਬਿਮਾਰੀ ਕਰਕੇ ਸਕੂਲ ਪਹੁੰਚ ਹੀ ਨਹੀਂ ਪਾਉਂਦੇ ਉਹਦੇ ਕਰਕੇ। ਔਰ ਦੂਸਰਾ ਰੀਜ਼ਨ ਇਹ ਹੈ ਕਿ ਇੰਨੀ ਗੰਦੀ ਸਮੈਲ ਹੈ, ਇੱਥੋਂ ਲੰਘਣਾ ਜਾਂ ਇੱਥੇ ਫਾਟਕ ਬੰਦ ਜਦੋਂ ਹੋ ਜਾਂਦਾ, ਉਹ ਫਾਟਕ ਬੰਦ ਦੇ ਦੌਰਾਨ ਜਿਹੜੇ ਇੱਥੇ ਪੰਜ ਸੱਤ ਦਸ ਮਿੰਟ ਖੜੇ ਹੋਣਾ ਹੁੰਦਾ ਹੈ, ਉਹ ਪਤਾ ਨਹੀਂ ਮੇਰੀ ਪਰਸਨਲ ਪ੍ਰੋਬਲਮ ਹੈ ਕਿ ਹੋਰਾਂ ਦੀ ਵੀ ਹੋਣੀ, ਮੇਰੀ ਹੈਡੇਕ ਸ਼ੁਰੂ ਹੋ ਜਾਂਦੀ ਹੈ। ਇੰਨੀ ਬੈਡ ਓਡੋਰ ਹੁੰਦੀ ਹੈ ਵੀ ਤੁਸੀਂ ਇੱਥੇ ਰੁਕ ਨਹੀਂ ਸਕਦੇ। ਔਰ ਜਦੋਂ ਹੁਣ ਤੁਸੀਂ ਆਹ ਪਾਣੀ ਦੇਖੋ, ਇਸ ਪਾਣੀ ਦੇ ਵਿੱਚੋਂ ਜਿਹੜੇ ਬੰਦੇ ਨੇ ਪੈਦਲ ਜਾਣਾ ਹੈ, ਉਹ ਵਿਚਾਰਾ ਸਾਈਡ ਤੇ ਵੇਟ ਵੀ ਕਰਦਾ, ਤੇ ਜਦੋਂ ਗੱਡੀ ਲੰਘਦੀ ਹੈ, ਲੰਘਦਾ ਹੈ। ਮੇਰੇ ਆਪਣੇ ਦੋ ਵਾਰੀ ਪ੍ਰੋਬਲਮ ਹੋ ਚੁੱਕੀ, ਮੇਰਾ ਸਕਿਨ ਟ੍ਰੀਟਮੈਂਟ ਚੱਲ ਰਿਹਾ ਸਿਰਫ ਇਸ ਗ- ਔਰ ਇਹ ਅ, ਸਤਾਰਾਂ ਸਾਲ ਮੇਰੇ ਵਿਆਹ ਨੂੰ ਹੋ ਗਏ, ਆਹ ਪ੍ਰੋਬਲਮ ਤਿੰਨ ਸਾਲਾਂ ਤੋਂ ਹੀ ਹੋਈ ਹੈ। ਇਸ ਤੋਂ ਪਹਿਲੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਸੀ, ਆਹ ਪ੍ਰੋਬਲਮ ਦੋ ਤਿੰਨ ਸਾਲਾਂ ਤੋਂ ਹੀ ਹੋਈ ਹੈ। ਇੰਨਾ ਪਾਣੀ ਭਰਦਾ ਨਹੀਂ ਸੀ। ਅ, ਹੁਣ ਤਾਂ ਖੈਰ ਸਾਡੇ ਘਰ ਦੇ ਬਾਹਰ ਵੀ ਹਜੇ ਮੀਂਹ ਪੈਣਾ ਸ਼ੁਰੂ ਹੁੰਦਾ ਤੇ ਸਾਡੀ ਗਲੀ ਅ, ਨ- ਅ, ਹੈ ਉਹ ਉਸੇ ਵੇਲੇ ਹੀ ਭਰ ਜਾਂਦੀ ਹੈ। ਤੁਸੀਂ ਬਾਹਰ ਬਿਲਕੁਲ ਆਪਣੇ ਘਰ ਤੋਂ ਨਿਕਲ ਕੇ ਬਿਲਕੁਲ ਮੂਵ ਕਰ ਨਹੀਂ ਸਕਦੇ। ਆਪਣੇ ਵਰਕ ਪਲੇਸ ਤੇ ਪਹੁੰਚਣਾ ਹੀ ਸਾਡੇ ਲਈ ਬਹੁਤ ਔਖਾ ਹੋਇਆ ਹੋਇਆ।
ਜੀ, ਜਿੱਦਾਂ ਕਿ ਤੁਸੀਂ ਦੱਸਿਆ ਕਿ ਜਿਹੜੇ ਬੱਚੇ ਆ, ਇਹ ਗੰਦੇ ਪਾਣੀ ਦੇ ਕਾਰਨ ਉਹਨਾਂ ਦੇ ਪੈਰਾਂ ਦੇ ਵਿੱਚ ਅਲਰਜੀ ਵਗੈਰਾ ਤੁਸੀਂ ਦੇਖਦੇ ਹੋ, ਹੈਨਾ?
ਸਕਿਨ ਪ੍ਰੋਬਲਮ ਹੈ।
ਤੇ ਸਰਕਾਰ ਆਪਣਾ ਬੱਚਿਆਂ ਦਾ ਭਵਿੱਖ ਆਪ ਹੀ ਖਰਾਬ ਕਰ ਰਹੀ ਹੈ।
ਜੇ ਬੱਚਿਆਂ ਦੀ ਸਭ ਤੋਂ ਵੱਡਾ ਕੰਸਰਨ, ਕਹਿੰਦੇ ਜਾਨ ਹੈ ਤਾਂ ਜਹਾਨ ਹੈ। ਜੇ ਬੱਚੇ ਬਿਮਾਰ ਨੇ ਔਰ ਜੇ ਫਿਜ਼ੀਕਲੀ ਬਿਮਾਰ ਨੇ, ਡਾਕਟਰਾਂ ਦੇ ਚੱਕਰ ਉਹਨਾਂ ਦੇ ਜ਼ਿਆਦਾ ਲੱਗਣਗੇ, ਸਕੂ- ਸਕੂਲ ਤੱਕ ਪਹੁੰਚ ਹੀ ਨਹੀਂ ਪਾਣਗੇ। ਔਰ ਜੇ ਬੱਚਾ ਹਫਤੇ ਬਾਅਦ ਦੋ ਦਿਨ ਸਕੂਲ ਆਊਗਾ ਵੀ, ਕੀ ਫਾਇਦਾ ਤੇ ਕੀ ਫਰਕ ਹੈ? ਔਰ ਸਕੂਲ ਆਂਦੇ ਆਂਦੇ ਬੱਚਾ ਚੋਟ ਖਾ ਲੈਂਦਾ, ਪੇਰੈਂਟਸ ਡਰਦੇ ਭੇਜਦੇ ਹੀ ਨਹੀਂ। ਇੰਨੇ ਗੰਦੇ ਪਾਣੀ ਦੇ ਵਿੱਚ ਅ, ਮਤਲਬ ਤੁਹਾਡੇ ਸਾਹਮਣੇ ਤੁਸੀਂ ਕਿਤੇ ਜੇ ਅ, ਸਵੇਰ ਦੇ ਟਾਈਮ ਤੇ ਆਓ, ਜਿਹੜਾ ਟਾਈਮ ਬੱਚਿਆਂ ਦੇ ਸਕੂਲ ਦਾ ਹੁੰਦਾ, ਤੁਸੀਂ ਦੇਖੋਗੇ ਬੱਚੇ ਉੱਥੇ ਵਿਚਾਰੇ ਇੱਕ ਦੂਜੇ ਨੂੰ ਜਾਂ ਤਾਂ ਘੜੀਸਦੇ ਹੁੰਦੇ ਆ ਜਾਂ ਛੋਟੇ ਵੱਡੇ ਭਰਾਵਾਂ ਨੇ ਆਪਣੇ ਛੋਟੇ ਭੈਣਾਂ ਭਰਾਵਾਂ ਨੂੰ ਗੋਦੀ ਚੁੱਕਿਆ ਹੁੰਦਾ, ਤਾਂ ਉਹ ਆਪ ਵਿਚਾਰੇ ਇੱਕ ਹੱਥ ਨਾਲ ਬਸਤਾ ਸਾਂਭਿਆ ਹੁੰਦਾ, ਇੱਕ ਹੱਥ ਨਾਲ ਆਪਣੀ ਪੈਂਟ ਸਾਂਭੀ ਹੁੰਦੀ ਹੈ। ਉਹਦੇ ਬਾਵਜੂਦ ਉਹਨਾਂ ਦੇ ਪੈਰ ਤੇ ਸ਼ੂਜ਼ ਸਾਰੇ ਗੰਦੇ, ਸਕੂਲ ਨਾਲ ਛੇ ਘੰਟੇ ਸਕੂਲ 'ਚ ਕੱਢਣੇ ਕਿੰਨਾ ਕੁ ਔਖਾ ਹੈ। ਮਤਲਬ ਇਹ ਅ, ਮਨੁੱਖਾਂ ਦੇ ਰਹਿਣ ਵਾਲੇ ਅ, ਹਾਲਾਤ ਨਹੀਂ, ਤਰਸਯੋਗ ਹੀ ਨੇ। ਛੋਟੇ ਬੱਚਿਆਂ ਦੇ ਹਾਲਾਤ ਜਿਹੜੇ ਸਕੂਲ ਜਾਂਦੇ ਆ, ਸਰਕਾਰੀ ਸਕੂਲਾਂ ਜਾਂਦੇ ਆ, ਬਹੁਤ ਤਰਸਯੋਗ ਹੈ।
ਬੱਚਿਆਂ ਦੀ ਸਕਿਨ ਵੈਸੇ ਹੀ ਕਾਫੀ ਜ਼ਿਆਦਾ ਸੈਂਸਿਟਿਵ ਹੁੰਦੀ ਹੈ ਔਰ ਛੇ ਘੰਟੇ ਉਸੇ ਯੂਨੀਫਾਰਮ 'ਚ ਰਹਿਣਾ, ਉਸੇ ਗੰਦੀ ਯੂਨੀਫਾਰਮ 'ਚ ਰਹਿਣਾ ਕਿੰਨਾ ਔਖਾ ਹੁੰਦਾ ਹੋਏਗਾ ਉਹਨਾਂ ਪੇਰੈਂਟਸ ਦੇ ਲਈ ਵੀ, ਜਿਹੜੇ ਕਿ ਆਪਣੇ ਬੱਚਿਆਂ ਨੂੰ ਡਾਕਟਰੀ ਇਲਾਜ ਕਰਾ ਕਰਾ ਕੇ ਥੱਕ ਗਏ ਹੋਣੇ ਆ ਔਰ ਬਾਅਦ ਵਿੱਚ ਫੇਰ ਉਹੀ ਰਿਜ਼ਲਟ ਮਿਲਦੇ ਹੋਣੇ, ਜਦੋਂ ਇੱਕ ਦਿਨ ਸਕੂਲ ਭੇਜ ਦੇਣ ਫੇਰ ਉਹੀ।
ਪੇਰੈਂਟਸ ਉਜਵਲ ਭਵਿੱਖ ਦੀ ਆਸ ਵਿੱਚ ਭੇਜਦੇ ਹੈ, ਪਰ ਬੱਚੇ ਬਿਮਾਰੀਆਂ ਸਹੇੜ ਕੇ ਜਾਂਦੇ ਆ ਔਰ ਇਹ ਚੀਜ਼ ਗਲਤ ਹੈ, ਤਰਸਯੋਗ ਹੈ।
ਜੀ, ਤੇ ਤੁਸੀਂ ਕਦੇ ਅ, ਸਰਕਾਰ ਨੂੰ ਜਾਂ ਫਿਰ ਨਗਰ ਨਿਗਮ ਦਫ਼ਤਰ ਨੂੰ, ਡੀਸੀ ਦਫ਼ਤਰ ਨੂੰ ਕਦੇ ਮੰਗ ਪੱਤਰ ਨਹੀਂ ਪਾਇਆ?
ਅ, ਮੰਗ ਪੱਤਰ ਤਾਂ ਕੁਝ ਇਦਾਂ ਦਾ ਪ੍ਰੋਪਰ ਵੇ 'ਚ ਨਹੀਂ ਪਾਇਆ, ਪਰ ਮਤਲਬ ਸਰਕਾਰ ਵੀ ਜਾਗਰੂਕ ਹੈ। ਇੱਥੇ ਰਹਿਣ ਵਾਲੇ ਜਿਹੜੇ ਇੱਥੋਂ ਦੇ ਆਲਾ ਅਧਿਕਾਰੀ ਨੇ, ਸਾਰੇ ਇੱਥੋਂ ਹੀ ਮੂਵ ਕਰਦੇ ਆ, ਕਿਸੇ ਤੋਂ ਕੁਝ ਲੁਕਿਆ ਹੋਇਆ ਨਹੀਂ ਹੈ। ਜਿਹੜੀ ਚੀਜ਼ ਬਾਰੇ ਕਿਸੇ ਨੂੰ ਕੁਝ ਪਤਾ ਨਾ ਹੋਵੇ, ਉਹਦੇ ਬਾਰੇ ਤਾਂ ਮੰਗ ਪੱਤਰ ਜਾਂ ਕੋਈ ਰੋਸ ਪੱਤਰ ਜਾਂ ਧਰਨਾ ਦੇਣਾ ਬਣਦਾ, ਪਰ ਜਿਹੜੀ ਚੀਜ਼ ਸਾਹਮਣੇ ਹੀ ਹੈ, ਬਿਲਕੁਲ ਸਾਹਮਣੇ ਖੁੱਲੀ ਹੋਈ ਹੈ, ਉਹ ਮੈਨੂੰ ਨਹੀਂ ਕਦੀ ਵੀ ਇਦਾਂ ਲੱਗਿਆ ਵੀ ਉਹਦੇ ਲਈ ਦੇਣਾ ਜ਼ਰੂਰੀ ਹੈ। ਅੱਖਾਂ ਖੁੱਲਦੀਆਂ, ਜਾਂਦੇ ਆਉਂਦੇ ਆ, ਇਹੀ ਰਸਤਾ ਆਉਣ ਜਾਣ ਦਾ ਸਾਰਿਆਂ ਦਾ। ਸਾਡੇ ਇੱਥੇ ਜਿਹੜੇ ਰਹਿਣ ਵਾਲੇ ਵੀ ਆ, ਜਿਹੜੇ ਕਰਤਾ ਧਰਤਾ ਵੀ ਆ, ਤਾਂ ਇਹ ਉਹਨਾਂ ਦੀ ਨਜ਼ਰ 'ਚ ਹੈ, ਕੁਝ ਅਣਗੌਲਿਆ ਨਹੀਂ ਹੈ।
ਇਹ ਤਾਂ ਬੇਸਿਕ ਨੀਡ ਹੈਗੀ ਨਾ ਬੰਦਿਆਂ ਦੀ ਇੱਥੇ, ਉਹਨਾਂ ਨੂੰ ਸੜਕਾਂ ਵਗੈਰਾ ਸਾਰੀ ਵਧੀਆ ਪ੍ਰੋਵਾਈਡ ਕਰਾਉਣੀਆਂ ਚਾਹੀਦੀਆਂ ਨੇ ਤੇ ਇਸ ਲਈ ਧਰਨਾ ਵਗੈਰਾ ਤਾਂ ਬਣਦਾ ਨਹੀਂ, ਉਹ ਆਪ ਉਹਨਾਂ ਦਾ ਬਣਦਾ ਹੈ ਕਿ ਇੱਥੇ ਉਹ ਆਉਂਦੇ ਜਾਣ।
ਰਹਿਣ ਯੋਗ ਹਾਲਾਤ ਹੋਣ, ਰਹਿਣ ਯੋਗ ਹਾਲਾਤ। ਧਰਨੇ ਨਾਲ ਦੇਖੋ ਜੀ, ਅਸੀਂ ਜਿਹੜੇ ਪੜ੍ਹੇ ਲਿਖੇ ਲੋਕ ਹੈ ਜਾਂ ਤੁਰਨ ਫਿਰਨ ਵਾਲੇ, ਉਹ ਸਾਰੇ ਹੀ ਔਖੇ ਹੁੰਦੇ ਆ, ਇਸ ਕਰਕੇ ਅਸੀਂ ਕਦੇ ਉਹਨਾਂ ਨੂੰ ਔਖਾ ਕਰਨ ਬਾਰੇ ਸੋਚਿਆ ਨਹੀਂ।
ਜਿੱਦਾਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਤੇ ਆਮ ਜਨਤਾ ਦੀ ਜ਼ੁਬਾਨੀ ਸੁਣਿਆ ਕਿ ਉੱਥੇ ਕਿੱਦਾਂ ਦੇ ਹਾਲਾਤ ਬਣੇ ਹੋਏ ਆ ਆਮ ਜਿਹੜੇ ਜਨਤਾ ਹੈ, ਤੇ ਨਾਲ ਹੀ ਜਿਹੜੇ ਬੱਚੇ ਆ, ਜਿਹੜੇ ਕਿ ਇੱਥੇ ਜਿਨ੍ਹਾਂ ਦਾ ਰੋਜ਼ ਦਾ ਰਾਹ ਹੈਗਾ ਇੱਥੇ ਸਕੂਲ ਜਾਣ ਦਾ, ਉਹਨਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਜਿਨ੍ਹਾਂ ਨੂੰ ਬਿਮਾਰੀਆਂ ਨੇ ਹੀ ਉਹਨਾਂ ਦੇ ਉਹਨਾਂ ਨੂੰ ਘਰ ਦੇ ਵਿੱਚ ਘੇਰ ਕੇ ਰੱਖਿਆ ਹੋਇਆ ਹੈ, ਜਿਹੜੇ ਕਿ ਉਹ ਘਰ ਤੋਂ ਬਾਹਰ ਨਿਕਲ ਹੀ ਨਹੀਂ ਪਾਉਂਦੇ। ਜੇ ਕਿਤੇ ਦੋ ਹਫ਼ਤੇ ਦੇ ਵਿੱਚ ਇੱਕ ਵਾਰ ਸਕੂਲ ਜਾਂਦੇ ਵੀ ਆ ਤਾਂ ਫਿਰ ਉਹੀ ਬਿਮਾਰੀ ਲੈ ਕੇ, ਸਕਿਨ ਐਲਰਜੀ ਲੈ ਕੇ ਫਿਰ ਦੁਬਾਰਾ ਉਹਨਾਂ ਨੂੰ ਘਰ ਬੈਠਣਾ ਪੈਂਦਾ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡੇ ਏਰੀਆ ਦੇ ਵਿੱਚ ਹਾਲਾਤ ਕਿਹੋ ਜਿਹੇ ਨੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀ ਹੋਰ ਨਵੀਂ ਤਾਜ਼ੀ ਅਪਡੇਟਸ ਦੇਖਣ ਦੇ ਲਈ ਦੇਖਦੇ ਰਹੋ Jalandhar City Live. ਇਸ ਦੇ ਨਾਲ ਮੈਨੂੰ ਯਾਨੀ ਸਲੋਨੀ ਨੂੰ ਕੈਮ।